ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਲਈ ਵੋਟਾਂ ਦੀ ਗਿਣਤੀ ਅੱਜ 141 ਮਾਈਕਰੋ ਆਬਜ਼ਰਵਰਾਂ ਦੀ ਮੌਜੂਦਗੀ ਅਤੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਹੋ ਰਹੀ ਹੈ। ਸੂਬਾ ਭਰ ਵਿੱਚ ਬਣਾਏ ਗਏ 154 ਗਿਣਤੀ ਕੇਂਦਰਾਂ ਤੇ ਵੋਟਾਂ ਦੀ ਗਿਣਤੀ ਦਾ ਕੰਮ ਜਾਰੀ ਹੈ। ਮੁੱਢਲੇ ਰੁਝਾਨ ਅਤੇ ਕੁਝ ਕੁ ਥਾਵਾਂ ਤੋਂ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਦੁਪਹਿਰ ਤੱਕ ਸਥਿਤੀ ਸਪਸ਼ਟ ਹੋਣ ਦੀ ਸੰਭਾਵਨਾ ਹੈ। 14 ਦਸੰਬਰ ਨੂੰ ਪੰਚਾਇਤੀ ਸੰਸਥਾਵਾਂ ਲਈ ਵੋਟਾਂ ਪਈਆਂ ਸਨ ਅਤੇ ਇਹਨਾਂ ਚੋਣਾਂ 'ਚ ਉਤਰਨ ਵਾਲੇ ਕੁੱਲ 9000 ਤੋਂ ਵੱਧ ਉਮੀਦਵਾਰਾਂ ਦੀ ਸਿਆਸੀ ਕਿਸਮਤ ਦਾ ਫੈਸਲਾ ਅੱਜ ਹੋਵੇਗਾ। ਚੋਣ ਕਮਿਸ਼ਨ ਨੇ ਵੋਟਾਂ ਦੀ ਗਿਣਤੀ ਲਈ 10,500 ਮੁਲਾਜ਼ਮ ਤੈਨਾਤ ਕੀਤੇ ਨੇ। ਇਹਨਾਂ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਦੇ ਨਤੀਜੇ ਸਿਆਸੀ ਧਿਰਾਂ ਦੀ ਦਿਹਾਤੀ ਪੰਜਾਬ 'ਚ ਪਕੜ ਮਾਪਣਗੇ। ਰਾਜ ਚੋਣ ਕਮਿਸ਼ਨ ਨੇ ਵੋਟਾਂ ਦੀ ਗਿਣਤੀ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਤੇ ਡਿਪਟੀ ਕਮਿਸ਼ਨਰਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ। ਰਾਜ ਚੋਣ ਕਮਿਸ਼ਨ ਵੱਲੋਂ ਸੂਬੇ 'ਚ 141 ਥਾਵਾਂ ਤੇ ਵੋਟਾਂ ਦੀ ਗਿਣਤੀ ਦੇ ਪ੍ਰਬੰਧ ਕੀਤੇ ਗਏ ਨੇ, ਜਿੱਥੇ ਕੁੱਲ 154 ਗਿਣਤੀ ਕੇਂਦਰ ਬਣਾਏ ਗਏ ਨੇ। ਚੋਣ ਕਮਿਸ਼ਨ ਦੇ ਹੁਕਮਾਂ ਤੇ ਪੰਜ ਪਿੰਡਾਂ ਦੇ 16 ਪੋਲਿੰਗ ਬੂਥਾਂ ਤੇ ਬੀਤੇ ਦਿਨ ਮੁੜ ਵੋਟਾਂ ਪਾਈਆਂ ਗਈਆਂ। ਜਲੰਧਰ ਵਿੱਚ 11, ਅੰਮ੍ਰਿਤਸਰ ਵਿੱਚ 7 ਤੇ ਬਠਿੰਡਾ ਵਿੱਚ 8 ਗਿਣਤੀ ਕੇਂਦਰ ਬਣਾਏ ਗਏ ਨੇ। ਵੋਟਾਂ ਦੀ ਗਿਣਤੀ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਸਾਡੇ ਸੰਵਾਦਦਾਤਾ ਰਮਾ ਸ਼ੰਕਰ ਕੋਲ।
ਜੀ ਕੁਸੁਮ, ਇਸ ਵੇਲੇ ਅਸੀਂ ਸਕੂਲ ਆਫ ਐਮੀਨੈਂਸ ਆਦਮਪੁਰ ਦੇ ਖੜੇ ਹਾਂ, ਜਿੱਥੇ ਕਿ ਕਾਊਂਟਿੰਗ ਚੱਲ ਰਹੀ ਹੈ। ਪਹਿਲਾ ਇੱਕ ਜਿਹੜਾ ਸੀਗਾ ਬਿਆਸ ਪਿੰਡ ਜੋ ਆਦਮਪੁਰ ਦਾ ਹੈਗਾ, ਉਹਦੀ ਕਾਊਂਟਿੰਗ ਹੋਈ ਹੈ। ਉਹਦੇ ਵਿੱਚ ਕਾਂਗਰਸ ਦਾ ਉਮੀਦਵਾਰ, ਜੋ ਬਲਾਕ ਸੰਮਤੀ ਦੀ ਜਿਹੜੀ ਗਿਣਤੀ ਹਾਲੇ ਚੱਲ ਰਹੀ ਹੈ, ਉਹਦੇ ਵਿੱਚ ਉਹ ਜਿੱਤੇ ਨੇ ਤੇ ਪੋਲਿੰਗ ਏਜੰਟ ਜਿਹੜੇ ਹੈਗੇ ਨੇ ਉਹ ਖੜੇ ਨੇ ਇੱਥੇ। ਉਹਨਾਂ ਕੋਲੋਂ ਪੁੱਛਦੇ ਆ ਕਿਹੋ ਜਿਹੇ ਪ੍ਰਬੰਧ ਨੇ ਤੇ ਕੀ ਹੁਣ ਕਿਹੜੇ ਰਾਉਂਡ ਦੀ ਹੋਣੀ ਹੈ ਕਾਊਂਟਿੰਗ। ਇਹ ਲਾਈਨ ਜਿਹੜੀ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ, ਲਾਈਨ ਤੁਸੀਂ ਦੇਖ ਸਕਦੇ ਹੋ। ਪੋਲਿੰਗ ਏਜੰਟ ਨੇ ਸਾਰੇ ਜਿਹੜੇ ਖੜੇ ਨੇ, ਜੋ ਕਿ ਇਹ ਲਾਈਨ ਦੇ ਵਿੱਚ ਅੱਗੇ ਇਹਨਾਂ ਨੂੰ ਭੇਜ ਰਹੇ ਨੇ। ਪੁਖਤਾ ਪ੍ਰਬੰਧ ਕੀਤੇ ਗਏ ਨੇ, ਸਾਰਿਆਂ ਦਾ I card ਵਗੈਰਾ ਚੈੱਕ ਕੀਤਾ ਜਾ ਰਿਹਾ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਜੇ ਕੁਮਾਰ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਪ੍ਰਬੰਧਾਂ ਬਾਰੇ?
ਪ੍ਰਬੰਧ ਬਿਲਕੁਲ ਠੀਕ ਕੀਤੇ ਆ, ਵਧੀਆ ਕੀਤੇ ਹੈਗੇ ਆ। ਬਿਲਕੁਲ ਲਾਈਨ ਵਾਈਜ਼ ਅਸੀਂ ਜਾ ਰਹੇ ਹੈਗੇ ਆ। ਠੀਕ ਆ ਜੀ। ਸਾਡਾ ਹੁਣ ਪਹਿਲਾ ਜੋ ਵੀ ਹੈ ਮਤਲਬ ਰਿਜ਼ਲਟ ਆ ਗਿਆ, ਕਲੀਅਰ ਹੋ ਗਿਆ ਹੈ। ਕਾਂਗਰਸ ਪਹਿਲਾ ਉਮੀਦਵਾਰ ਸਾਡਾ ਜਿੱਤ ਚੁੱਕਾ ਹੈ। ਹੁਣ ਦੂਸਰਾ ਜਿਹੜਾ ਹੈਗਾ ਸਾਡਾ ਦੋਲੀ ਕੇ ਸੁੰਦਰਪੁਰ ਦਾ ਜਾ ਰਿਹਾ ਹੈਗਾ। ਇਹ ਸਾਰੇ ਕਾਊਂਟਿੰਗ ਏਜੰਟ ਹੈਗੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਜਿੱਦਾਂ ਹੁਣ ਕਿਹੜੇ ਏਰੀਏ ਦੀ ਹੋਏਗੀ ਕਾਊਂਟਿੰਗ ਜਿਹੜੀ?
ਉਸ ਤੋਂ ਬਾਅਦ 3 ਨੰਬਰ ਜ਼ੋਨ ਦੀ ਕਾਊਂਟਿੰਗ ਹੋਣੀ ਹੈ ਸ਼ੁਰੂ।
ਤੇ ਉਹਦੇ ਵਿੱਚ ਕਿਹੜੇ ਕਿਹੜੇ ਹੈਗੇ ਜੀ? ਅੱਛਾ, ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮੋਨੂ ਚਾਵਲਾ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋਈ ਹੈ ਗਿਣਤੀ
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਤੇ ਸਾਰੇ ਲਾਈਨ ਵਾਈਜ਼ ਆ ਰਹੇ ਨੇ ਤੇ ਇੱਕ ਜ਼ੋਨ ਨੰਬਰ 1 ਦਾ ਰਿਜ਼ਲਟ ਆ ਗਿਆ ਹੈ। ਹੁਣ ਜ਼ੋਨ ਨੰਬਰ 2 ਤੇ ਅਸੀਂ ਚੱਲੇ ਆ ਤੇ ਜ਼ੋਨ ਵਾਈਜ਼ ਹੀ ਸਾਰਾ ਚੱਲਣਾ ਹੈ ਸ਼ਾਮ ਤੱਕ ਜੀ।
ਕਿੰਨੇ ਕੁ ਟਾਈਮ ਵੈਸੇ ਲੱਗ ਜਾਏਗਾ ਕਿ ਕਲੀਅਰ ਹੋ ਜਾਏਗਾ ਕਿ ਕਿਹੜੀ ਪਾਰਟੀ ਜਿੱਤੀ ਹੈ? ਹਾਂਜੀ।
ਟੋਟਲ 25 ਜ਼ੋਨ ਹੈਗੇ ਆ।
ਅੱਛਾ ਜੀ।
ਤੇ ਜ਼ੋਨ ਵਾਈਜ਼ ਮਤਲਬ VOTING ਜਿਹੜੀ ਹੈ ਗਿਣਤੀ ਉਹ ਸ਼ੁਰੂ ਹੋ ਚੁੱਕੀ ਹੈਗੀ।
ਲਗਭਗ 8-9 ਵੱਜ ਜਾਣੇ ਸ਼ਾਮ ਦੇ। ਹਾਂ, ਕਿਉਂਕਿ ਟਾਈਮ ਲੱਗ ਰਿਹਾ ਫਿਰ ਵੀ ਕਾਫੀ।
ਪਹਿਲਾਂ ਬਲਾਕ ਸੰਮਤੀ ਦੀ ਹੋ ਰਹੀ ਹੈ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ।
ਨਹੀਂ, ਬਲਾਕ ਸੰਮਤੀ।
ਇਕੱਠੀ ਹੋ ਰਹੀ ਹੈ, ਇਕੱਠੀ ਹੋ ਰਹੀ ਹੈ, ਹਾਂਜੀ, ਇਕੱਠੀ ਹੋ ਰਹੀ ਹੈ ਜੀ। ਤੇ ਫਿਰ ਵੀ 8-9 ਵੱਜ ਜਾਣੇ ਆ ਜੀ।
ਅੱਛਾ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕੁਸੁਮ ਕਿ ਕਿਵੇਂ ਜਿਹੜੀ ਆ ਪ੍ਰਕਿਰਿਆ ਜਿਹੜੀ ਗਿਣਤੀ ਦੀ ਸ਼ੁਰੂ ਹੋਈ ਪਈ ਹੈ। ਪਹਿਲਾਂ ਅਸੀਂ ਤੁਹਾਨੂੰ ਸ਼ਹਿਰ ਦੇ ਦਿਖਾਇਆ ਜਿੱਥੇ ਵੂਮਨ ਖਾਲਸਾ ਕਾਲਜ ਜਿਹੜਾ ਸੀਗਾ, ਉੱਥੇ ਤੁਹਾਨੂੰ ਦਿਖਾਇਆ ਕਿ ਉੱਥੇ ਜਿਹੜੀ VOTING ਸ਼ੁਰੂ ਹੋਈ ਸੀ 8 ਵਜੇ। ਹੁਣ ਜਿਵੇਂ ਕਿ 10 ਵੱਜ ਚੁੱਕੇ ਨੇ, ਤਾਂ ਵੀ ਹਲੇ ਜਿਹੜੀ ਇੱਕ ਤਾਂ ਬਾਕਸ ਜਿਹੜਾ ਕੰਪਲੀਟ ਹੋਇਆ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਤਿੰਨ ਜਿਹੜੇ ਇੱਥੇ ਜਿਹੜੇ ਆਦਮਪੁਰ ਦੇ ਸੀਗੇ ਏਰੀਏ, ਕਾਲਾ ਬੱਕਰਾ ਹੋ ਗਿਆ, ਬਿਆਸ ਪਿੰਡ ਹੋ ਗਿਆ, ਉਹ ਸਾਰੇ ਆਦਮਪੁਰ ਦੇ ਜਿੰਨੇ ਵੀ ਹੈਗੇ ਨੇ ਉਹਨਾਂ ਦੀ ਗਿਣਤੀ ਹੋਈ। ਉਹਦੇ ਵਿੱਚ ਕਾਂਗਰਸ ਦਾ ਉਮੀਦਵਾਰ ਜਿਹੜੇ ਉਹ ਜੇਤੂ ਰਹੇ ਨੇ ਤੇ ਬਾਕੀ ਪ੍ਰਕਿਰਿਆ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੇਗਾ, ਤੁਹਾਨੂੰ ਜ਼ਰੂਰ ਦੱਸਾਂਗੇ। ਕੈਮਰਾਮੈਨ ਮਨੋਜ ਸਾਨੀ ਤੇ ਬਲਿੰਦਰ ਠਾਕੁਰ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਆਦਮਪੁਰ।
ਇਸ ਜਾਣਕਾਰੀ ਲਈ ਰਮਾ ਸ਼ੰਕਰ ਦਾ ਧੰਨਵਾਦ ਕਰਦੇ ਹਾਂ। ਦੂਜੇ ਪਾਸੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਵੋਟਾਂ ਦੀ ਗਿਣਤੀ ਦੌਰਾਨ ਸਰਕਾਰੀ ਮਸ਼ੀਨਰੀ ਦੀ ਕਥਿਤ ਦੁਰਵਰਤੋਂ ਦਾ ਦੋਸ਼ ਵੀ ਲਗਾਇਆ ਹੈ। ਪਟਿਆਲਾ, ਗੁਰਦਾਸਪੁਰ ਸਣੇ ਕੁਝ ਇੱਕ ਹੋਰ ਥਾਵਾਂ ਉੱਤੇ ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਗਿਣਤੀ ਕੇਂਦਰਾਂ ਵਿੱਚ ਦਾਖਲ ਹੋਣ ਤੋਂ ਰੋਕੇ ਜਾਣ ਦਾ ਵੀ ਦੋਸ਼ ਲਗਾਇਆ ਹੈ।